ਸਾਡੇ ਨਾਲ ਕੀਤਾ ਵਾਅਦਾ ਲਾਗੂ ਨਾ ਕਰਕੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਾ ਕਰਕੇ, ਸਾਡੇ ਦੇਸ਼ ਦੇ ਕਿਸਾਨ ਦਾ ਇੱਕ ਕਿੱਲੇ ਮਗਰ, ਇੱਕ ਏਕੜ ਮਗਰ ਛਮਾਹੀ ਦਾ ਤੁਸੀਂ ਸਾਡੇ ਕੋਲੋਂ 20,000 ਰੁਪਈਆ ਲੁੱਟ ਰਹੇ ਹੋ। ਕਿਸਾਨਾਂ ਦੇ ਕੋਲੋਂ ਤਾਂ ਉਹਨਾਂ ਨੇ ਜ਼ਮੀਨ ਖੋਹਣ ਵਾਸਤੇ ਸਨ 2000 ਦੇ ਵਿੱਚ ਐਗਰੀਕਲਚਰ ਪਾਲਿਸੀ 'ਚ ਲਿਖਤਾ ਸੀ ਕਿ ਇੱਥੇ 30-30 ਹਜ਼ਾਰ, 40-40 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨੇ। 7 ਲੱਖ ਕਿਸਾਨ ਖੁਦਕੁਸ਼ੀ ਕਰਕੇ ਮਰ ਚੁੱਕਿਆ ਹੈ। ਜਦੋਂ 7 ਲੱਖ ਕਿਸਾਨ ਖੁਦਕੁਸ਼ੀ ਕਰਕੇ ਮਰ ਗਿਆ ਹੋਵੇ, ਉਸ ਵੇਲੇ ਤਾਂ ਫਿਰ ਇਹਦੀ ਖੁਦਕੁਸ਼ੀ ਚੋਂ ਕੱਢਣ ਦੇ ਲਈ ਤੁਰੰਤ ਯਕਮੁਸ਼ਤ ਕਿਸਾਨ ਨੂੰ ਕਰਜ਼ ਮੁਕਤ ਕਰਨਾ ਬਣਦਾ। ਤੁਹਾਡਾ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਉਹ ਗੈਟ ਤੇ ਸਾਈਨ ਨਾ ਕਰਦਾ, ਸ਼ਾਇਦ ਇੱਥੇ ਵੱਡੇ ਫਾਰਮ ਨਾ ਬਣਨ ਦੀ ਗੱਲ ਆਉਂਦੀ, ਸ਼ਾਇਦ ਇੱਥੇ ਵੱਡੇ ਵੱਡੇ ਮਾਲ ਨਾ ਬਣਦੇ। ਵੋਟ ਧਰਮ ਦੇ ਨਾਂ ਤੇ ਪਏਗੀ, ਵੋਟ ਜਾਤੀ ਦੇ ਨਾਂ ਤੇ ਪਏਗੀ, ਵੋਟ ਕਮਿਊਨਿਟੀ ਦੇ ਨਾਂ ਤੇ ਪਏਗੀ, ਵੋਟ ਪੈਸੇ ਦੇ ਨਾਂ ਤੇ ਪਏਗੀ, ਵੋਟ ਸ਼ਰਾਬ ਦੇ ਨਾਂ ਤੇ ਪਏਗੀ। ਓਨੀ ਦੇਰ ਤੱਕ ਲੋਕਾਂ ਨੂੰ ਇਨਸਾਫ ਇਹਨਾਂ ਲੋਕਾਂ ਤੋਂ ਮਿਲਣ ਦੀ ਉਮੀਦ ਨਹੀਂ ਹੈ। ਅਸੀਂ ਇਹਨਾਂ ਦੇ ਕੋਲੋਂ ਆਟਾ ਨਹੀਂ ਲੈਣਾ, ਅਸੀਂ ਇਹਨਾਂ ਤੋਂ ਫ੍ਰੀ ਕੋਈ ਚੀਜ਼ ਨਹੀਂ ਲੈਣੀ, ਅਸੀਂ ਇਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਲਾਲਚ ਦੇ ਵਿੱਚ ਨਹੀਂ ਆਉਣਾ। ਮੈਨੂੰ ਲੱਗਦਾ ਉਸ ਵੇਲੇ ਅਸੀਂ ਮਤਲਬ ਬਹੁਤ ਵੱਡਾ ਤਬਦੀਲੀ ਵੇਖਾਂਗੇ।
Jagjit Singh Dallewal ਵੀ ਇੱਥੇ ਬੈਠੇ ਹੋਏ ਨੇ। ਜੇ ਗੱਲ ਕਰੀਏ ਇੱਥੇ ਕਿਸਾਨ ਭਵਨ ਦੇ ਵਿੱਚ ਗੱਲਬਾਤ ਕਰਦੇ ਹਾਂ। ਬੜੀ ਲੰਬੀ ਚੌੜੀ ਡਾਇਰੀ ਖੋਲੀ ਹੋਈ ਹੈ ਤੁਸੀਂ। ਅੱਜ BJP Leaders ਨੂੰ ਤੁਸੀਂ ਸੱਦਾ ਦਿੱਤਾ ਹੈ ਖੁੱਲੀ ਬਹਿਸ ਦਾ। ਡਾਇਰੀ 'ਚ ਕੀ ਕੁਝ ਲਿਖਿਆ ਹੋਇਆ ਹੈ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਅੱਜ ਅਸੀਂ ਜੋ ਅਸੀਂ ਇੱਥੇ ਆਏ ਹਾਂ, ਅਸੀਂ ਆਪਣੇ ਆਪ ਨਹੀਂ ਆਏ, ਅਸੀਂ ਬੀਜੇਪੀ ਦੀ ਲੀਡਰਸ਼ਿਪ ਵੱਲੋਂ ਦਿੱਤਾ ਹੋਇਆ ਚੈਲੰਜ ਨੂੰ ਕਬੂਲਦੇ ਹੋਏ ਆਏ ਹਾਂ ਇੱਥੇ। ਅੱਜ ਅਸੀਂ ਪੁੱਛਣਾ ਉਹਨਾਂ ਤੋਂ ਕਿ ਭਾਈ ਇਹਨਾਂ ਇਹਨਾਂ ਗੱਲਾਂ ਦੇ ਸਵਾਲਾਂ ਦੇ ਜਵਾਬ ਦਿਓ ਜਿਹੜੇ ਪਿੰਡਾਂ 'ਚ ਲੋਕ ਪੁੱਛਦੇ ਨੇ। ਕੀ ਤੁਸੀਂ ਸਾਡੇ ਨਾਲ ਵਾਅਦਾ ਨਹੀਂ ਕੀਤਾ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ? ਕਿਹਾ ਤੁਸੀਂ ਕਿ ਅਸੀਂ 14 'ਚ ਸਾਡੇ ਨਾਲ ਵਾਅਦਾ ਕੀਤਾ, ਫਿਰ ਤੁਸੀਂ 18 'ਚ ਵਾਅਦਾ ਕੀਤਾ, ਪਰ ਤੁਸੀਂ ਮੁੱਕਰ ਗਏ। ਤੁਸੀਂ ਵਾਅਦਾ ਕੀਤਾ ਸਾਡੇ ਨਾਲ ਕਿ ਅਸੀਂ ਕਿਸਾਨਾਂ ਦਾ ਕਰਜ਼ ਮਾਫ ਕਰਾਂਗੇ, ਫਿਰ ਤੁਸੀਂ ਉਹਦੇ ਤੋਂ ਹੀ ਮੁੱਕਰ ਗਏ। ਤੁਸੀਂ ਸਾਡੇ ਨਾਲ ਅੰਦੋਲਨ ਦੌਰਾਨ ਵਾਅਦਾ ਕੀਤਾ ਕਿ ਅਸੀਂ MSP ਦੀ ਗਰੰਟੀ ਦਾ ਕਾਨੂੰਨ ਦੇਵਾਂਗੇ। ਪ੍ਰਧਾਨ ਮੰਤਰੀ ਜੀ ਨੇ ਜਿਸ ਵੇਲੇ ਗੁਜਰਾਤ ਦੇ ਮੁੱਖ ਮੰਤਰੀ ਨੇ, ਉਸ ਵੇਲੇ ਇਹ ਚੇਅਰਮੈਨ ਵੀ ਨੇ ਕੰਜ਼ਿਊਮਰ ਅਫੇਅਰ ਕਮੇਟੀ ਦੇ, ਉਸ ਵੇਲੇ ਦਾ ਇਹਨਾਂ ਦਾ ਇੱਕ ਲੈਟਰ ਪਿਆ, ਇਹਨਾਂ ਦੇ ਹੱਥ ਤੇ ਪਿਆ ਹੈ, ਆਪਦੇ ਕੋਲੇ ਪਿਆ ਹੈ, ਰਿਪੋਰਟ ਹੈ, ਜਿਹਦੇ 'ਚ ਕਿਹਾ ਕਿ ਕਿਸਾਨਾਂ ਨੂੰ MSP ਦੀ ਗਰੰਟੀ ਦਾ ਕਾਨੂੰਨ ਦੇਣਾ ਚਾਹੀਦਾ, ਲੋੜ ਹੈ।
ਮੈਂ ਕਹਿੰਦਾ ਉਹ ਤੁਹਾਡਾ ਵਾਅਦਾ ਹੈ, ਉਹ ਪੂਰਾ ਕਰ ਦਿਓ। ਸਵਾਲ ਇਹ ਨਹੀਂ ਤੁਸੀਂ ਇਹ ਵਾਅਦਾ ਕੀਤਾ ਕਿ ਲਖੀਮਪੁਰ ਵਾਲਿਆਂ ਨੂੰ ਇਨਸਾਫ ਦੇਵਾਂਗੇ। ਤੁਸੀਂ ਇਹ ਵਾਅਦਾ ਕੀਤਾ ਕਿ ਤੁਹਾਡੇ ਤੇ ਜਿਹੜੇ ਕੇਸ ਅੰਦੋਲਨ ਦੌਰਾਨ ਪਾਏ ਨੇ, ਸਾਰੇ ਵਾਪਸ ਲਵਾਂਗੇ। ਤੁਸੀਂ ਇਹ ਵਾਅਦਾ ਕੀਤਾ ਸਾਡੇ ਨਾਲ ਕਿ ਬਿਜਲੀ ਸੋਧ ਬਿੱਲ ਵਾਪਸ ਨਹੀਂ ਲੈ ਕੇ ਆਵਾਂਗੇ। ਤੁਸੀਂ ਇਹ ਵਾਅਦਾ ਕੀਤਾ ਕਿ ਕਿਸਾਨਾਂ ਦੀ ਇਨਕਮ ਦੁੱਗਣੀ ਕਰਾਂਗੇ, ਜਦੋਂ ਕਿ ਦੇਸ਼ ਦੇ ਕਿਸਾਨ ਦੀ ਪਰ ਹੈੱਡ ਇਨਕਮ ਹੈ ਕੇਵਲ 27 ਰੁਪਏ ਹੈ ਜੀ।
ਜੀ। ਹੂੰ
ਜਦੋਂ 27 ਤੋਂ ਜੇ ਤੁਸੀਂ ਡਬਲ ਕਰ ਵੀ ਦਿਓਗੇ, ਤਾਂ ਸਵਾਲ ਆ ਸਾਡਾ, ਇਹ ਪੁੱਛਣਾ ਚਾਹੁੰਦੇ ਹਾਂ ਅਸੀਂ ਇਹਨਾਂ ਚੇਅਰਸ ਤੋਂ ਕਿ ਬਈ ਸਾਡਾ ਸਵਾਲ ਹੈ ਕਿ 27 ਗੁਣਾ 2 ਕਰ ਦਿਆਂਗੇ ਤਾਂ 54 ਬਣ ਜਾਏਗਾ। ਕੀ 54 ਰੁਪਏ ਦੇ ਨਾਲ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਜੀ 10 ਕਰਮਾ ਸਫ਼ਰ ਕਰਕੇ ਦਿਖਾ ਦੇਣ, ਪਰਿਵਾਰ ਕਿਵੇਂ ਪਲੇਗਾ?
ਜੀ।
ਤੁਸੀਂ ਕਰ ਕੀ ਰਹੇ ਹੋ? ਸਾਡੇ ਨਾਲ ਕੀਤਾ ਵਾਅਦਾ ਲਾਗੂ ਨਾ ਕਰਕੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਾ ਕਰਕੇ ਸਾਡੇ ਦੇਸ਼ ਦੇ ਕਿਸਾਨ ਦਾ ਇੱਕ ਕਿੱਲੇ ਮਗਰ, ਇੱਕ ਏਕੜ ਮਗਰ ਛਮਾਹੀ ਦਾ ਤੁਸੀਂ ਸਾਡੇ ਕੋਲੋਂ 20,000 ਰੁਪਈਆ ਲੁੱਟ ਰਹੇ ਹੋ ਔਰ 20,000 ਹੀ ਤੁਸੀਂ ਸਾਡਾ ਦੂਸਰੀ ਫਸਲ ਤੋਂ ਲੁੱਟ ਰਹੇ ਹੋ। 40,000 ਰੁਪਈਆ ਲੁੱਟਿਆ, 5 ਕਿੱਲਿਆਂ ਮਗਰ ਕਿਸਾਨ ਦਾ 2 ਲੱਖ ਰੁਪਈਆ ਖਰਚਾ ਆਇਆ। ਹੁਣ ਜਿਹੜਾ ਉਹ ਤੁਸੀਂ ਲੁੱਟ ਲਿਆ ਸਾਡਾ, ਉਹ ਜਿਹੜੇ ਪੈਸੇ ਲੁੱਟੇ ਨੇ, ਉਹ ਰੁਪਈਏ ਸਾਡੇ ਲੁੱਟ ਕੇ ਤੇ ਇਹ ਕਹੋ ਕਿ ਅਸੀਂ ਤਾਂ 6000 ਰੁਪਈਆ ਤੁਹਾਨੂੰ ਦੇ ਰਹੇ ਹਾਂ ਜੀ ਸਾਲ ਦਾ। ਕੀ ਦੇ ਰਹੇ ਹੋ ਜੀ? ਸਾਡਾ 2 ਲੱਖ ਲੁੱਟ ਲਿਆ ਤੇ ਦੇ ਰਹੇ ਹੋ ਸਾਨੂੰ ਤੁਸੀਂ 6000, ਤੇ ਇੰਨੇ ਨਾਲ ਹੀ ਤੁਸੀਂ ਇੱਕ ਬਹੁਤ ਮੰਦਰ ਦਾਨੀ ਬਣੇ ਬੈਠੇ ਹੋ। ਇਹ ਕਹਿੰਦੇ ਹੋ ਕਿ ਅਸੀਂ ਤਾਂ ਕਿਸਾਨ ਪੱਖੀ ਆ। ਉਹ ਭਾਈ, ਤੁਸੀਂ ਤਾਂ ਆਉਂਦਿਆਂ ਸਾਰੇ ਕਿਹਾ ਕਿ ਅਸੀਂ ਜਿਹੜੀ ਵੀ ਸਟੇਟ ਕਿਸਾਨਾਂ ਨੂੰ ਬੋਨਸ ਦੇਗੀ, ਉਹਦੀ ਅਸੀਂ ਫਸਲ ਨਹੀਂ ਖਰੀਦਾਂਗੇ। ਇਹ ਤੁਹਾਡਾ ਹੁਕਮ ਹੈ। ਤੁਸੀਂ ਆਉਂਦਿਆਂ ਸਾਰ ਸਾਡਾ ਜਿਹੜਾ ਲੈਂਡ ਐਕੁਜੀਸ਼ਨ ਐਕਟ ਸੀ, 2013 ਚ ਅਸੀਂ ਲੜ ਕੇ ਬਣਵਾਇਆ, ਉਹਦੇ 'ਚ ਸੋਧਾਂ ਕਰਕੇ ਤੁਸੀਂ ਸਾਡੀ ਜ਼ਮੀਨ ਲੁੱਟਣ ਦਾ, ਖੋਹਣ ਦਾ ਰਾਹ ਖੋਲ੍ਹਿਆ। ਇਹ ਸਵਾਲ ਨੇ ਸਾਡੇ, ਇਹ ਸਵਾਲ ਸਾਡੇ ਲੋਕਾਂ ਨੇ ਪੁੱਛਣੇ ਆ। ਅਸੀਂ ਚੱਲੇ ਸੀ ਉੱਥੇ ਪੁੱਛਣ, ਭਾਈ ਤੁਸੀਂ ਉੱਥੇ ਸਾਨੂੰ ਨਹੀਂ ਆਉਣ ਦਿੱਤਾ, ਦਿੱਲੀ 'ਚ ਨਹੀਂ ਵੜਨ ਦਿੱਤਾ, ਸਾਡਾ 400 ਕਿਸਾਨ ਜ਼ਖਮੀ ਕਰਤਾ, ਸਾਡਾ ਇੱਕ ਨੌਜਵਾਨ ਸ਼ਹੀਦ ਕਰਤਾ। ਫਿਰ ਹੁਣ ਸਾਡੀ ਇਹ ਤਾਂ ਲੋੜ ਹੈ ਨਾ ਕਿ ਭਾਈ ਜੇ ਤੁਸੀਂ ਉੱਥੇ ਨਹੀਂ ਸਾਡੀ ਗੱਲ ਸੁਣਨੀ ਚਾਹੁੰਦੇ, ਆਓ ਫਿਰ ਸਾਡੇ ਪਿੰਡ ਜਾਓਗੇ, ਉੱਥੇ ਸੁਣਾ ਲਾਂਗੇ।
Dallewal ਸਾਹਿਬ, ਜਿੱਥੋਂ ਤੱਕ ਤੁਹਾਨੂੰ ਲੱਗਦਾ ਨਹੀਂ ਕਿ ਸੁਨੀਲ ਜਾਖੜ ਜਿਹੜੇ ਕਿ ਪੰਜਾਬ ਦੇ ਪ੍ਰਧਾਨ ਨੇ, ਬਾਕੀ ਤਾਂ ਚਲੋ ਦੂਰ ਦੂਰ ਹੋਣੇ, ਨੱਡਾ ਸਾਹਿਬ ਨਹੀਂ ਆ ਸਕਦੇ, ਵੈਸੇ ਤਾਂ ਮੁੰਡਾ ਜੀ ਆਏ ਵੀ ਸੀਗੇ ਪਹਿਲੇ, ਤੁਹਾਡੇ ਨਾਲ ਮੀਟਿੰਗਾਂ ਕੀਤੀਆਂ ਨੇ, ਜਦੋਂ ਖਾਸ ਕਰਕੇ ਕਹਿੰਦੇ ਨੇ ਕਿ ਮੁੱਖ ਮੰਤਰੀ ਕਹਿੰਦੇ ਸੀ ਵੀ ਮੈਂ ਵਕਾਲਤ ਕੀਤੀ ਹੈ, ਮੈਂ ਐਜ਼ ਅ ਵਕੀਲ ਕੰਮ ਕੀਤਾ ਤੇ ਕਿਸਾਨਾਂ ਦੀ ਮੀਟਿੰਗਸ ਵੀ ਕਰਾਈਆਂ, ਪੰਜਾਬ ਦੇ ਮੁੱਖ ਮੰਤਰੀ Bhagwant Mann ਹੋਰਾਂ ਨੇ ਵੀ ਕਿਹਾ ਸੀ ਜਿਸ ਤਰੀਕੇ ਦੇ ਨਾਲ। ਬਾਕੀ ਜੇ ਗੱਲ ਕਰੀਏ, ਮੋਦੀ ਸਾਹਿਬ ਬਹੁਤ ਜ਼ਿਆਦਾ ਬਿਜ਼ੀ ਨੇ, ਉਹ ਤਾਂ ਵੈਸੇ ਹੀ ਮਸੀਂ ਮਿਲਦੇ ਕਿਸੇ ਨੂੰ, ਅਮਿਤ ਸ਼ਾਹ ਜੀ ਵੀ ਇਸ ਟਾਈਮ ਬਹੁਤ ਬਿਜ਼ੀ ਨੇ, ਪਰ ਸੁਨੀਲ ਜਾਖੜ ਜਿਹੜੇ ਕਿ ਪੰਜਾਬ ਦੇ ਪ੍ਰਧਾਨ ਨੇ, ਘੱਟੋ ਘੱਟ ਉਹ ਤਾਂ ਆ ਸਕਦੇ ਸੀਗੇ, ਉਹ ਤਾਂ ਘੱਟੋ ਘੱਟ ਤੁਹਾਡਾ ਮੈਸੇਜ ਪਹੁੰਚਾ ਸਕਦੇ ਸੀ।
ਮੇਰਾ ਸਵਾਲ ਇੱਥੇ ਵੀ ਮੈਂ ਪੁੱਛਣਾ ਚਾਹੁੰਦਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਤੋਂ ਕਿ ਯੂਟਿਊਬਰਸ ਨੂੰ ਮਿਲਣ ਦਾ ਤੁਹਾਡੇ ਕੋਲੇ ਟਾਈਮ ਹੈਗਾ, ਉਹ ਕਾਹਦੇ ਲਈ? ਲੇਕਿਨ ਦੇਸ਼ ਦੇ ਕਿਸਾਨ ਨੂੰ, ਦੇਸ਼ ਦੇ ਅੰਨਦਾਤੇ ਨੂੰ, ਜਿਹਨੇ ਦੇਸ਼ ਦਾ ਢਿੱਡ ਭਰਿਆ, ਇੱਕ ਟਾਈਮ ਤੇ ਦੇਸ਼ ਭੁੱਖਾ ਮਰਦਾ ਸੀ ਔਰ ਦੇਸ਼ ਨੂੰ ਸੈਲਫ ਡਿਪੈਂਡੈਂਟ ਕੀਤਾ ਜਿਹਨੇ, ਇੱਕ ਛੋਟਾ ਰੋਲ ਨਹੀਂ ਅਦਾ ਕੀਤਾ। ਦੇਸ਼ ਨੂੰ ਸੈਲਫ ਡਿਪੈਂਡ ਕਰਨ ਦੇ ਵਿੱਚ, ਦੇਸ਼ ਦੀ ਫੂਡ ਸਿਕਿਉਰਿਟੀ ਦੇ ਵਿੱਚ ਵੱਡਾ ਰੋਲ ਅਦਾ ਕਰਨ ਵਾਲਾ ਅੱਜ ਤੁਹਾਨੂੰ ਸੱਦਦਾ, ਉਹਦੇ ਨਾਲ ਤਾਂ ਤੁਹਾਡੇ ਕੋਲੇ ਗੱਲ ਕਰਨ ਦਾ ਟਾਈਮ ਨਹੀਂ, ਔਰ ਉਹ ਵੀ ਤੁਹਾਡੇ ਚੈਲੰਜ ਤੇ ਸੱਦ ਰਿਹਾ ਹੈ। ਅਸੀਂ ਨਹੀਂ ਕਿਹਾ ਸੀ, ਅਸੀਂ ਤਾਂ ਤੁਹਾਡੇ ਚੈਲੰਜ ਤੇ ਸੱਦਿਆ ਸੀ। ਉਹਦੇ ਕੋਲ ਤਾਂ ਚੈਲੰਜ ਕਬੂਲਣ ਦਾ, ਉਹਦੇ ਨਾਲ ਗੱਲ ਕਰਨ ਦਾ ਤੁਹਾਡੇ ਕੋਲੇ ਸਮਾਂ ਨਹੀਂ, ਲੇਕਿਨ ਯੂਟਿਊਬਰਸ ਨਾਲ ਮੀਟਿੰਗਾਂ ਕਾਹਦੇ ਵਾਸਤੇ ਕਰ ਰਹੇ ਹੋ? ਉਹ ਕਾਹਦੇ ਲਈ ਹੈ?
ਜੀ, ਜਿੱਦਾਂ ਤੱਕ ਤੁਸੀਂ ਕਿਹਾ ਕਿ ਨੇਤਾਵਾਂ ਕੋਲ ਇਸ ਟਾਈਮ ਜਾਂ ਲੀਡਰਾਂ ਕੋਲ ਸਮਾਂ ਨਹੀਂ ਹੈਗਾ, ਪਰ ਜੇ ਗੱਲ ਕਰੀਏ ਤਾਂ ਕਿਸਾਨ ਲਗਾਤਾਰ ਸੰਘਰਸ਼ ਤੇ ਹੀ ਹੈ। ਦੇਖਿਆ ਜਾਏ ਤਾਂ ਤੁਹਾਨੂੰ ਲੱਗਦਾ ਕਿ ਲੋਕ ਸਭਾ ਦੇ ਜਿਹੜੇ ਇਲੈਕਸ਼ਨ ਇਸ ਟਾਈਮ ਤੇ ਹੋ ਰਹੇ ਹੈ, ਇਹ ਇੱਕ ਬਿਹਤਰ ਟਾਈਮ ਹੈ, ਬਹੁਤ ਹੀ ਕੰਡਿਊਸਿਵ ਟਾਈਮ ਹੈਗਾ ਜਿਹਦੇ ਵਿੱਚ ਤੁਸੀਂ ਲਗਾਤਾਰ ਗੱਲਬਾਤ ਕਰ ਸਕਦੇ ਹੋ ਖਾਸ ਕਰਕੇ ਔਰ ਆਪਣੀ ਗੱਲ ਨੂੰ ਰੱਖ ਸਕਦੇ ਹੋ, ਔਰ ਸ਼ਾਇਦ ਇਸ ਟਾਈਮ ਇਹਦਾ ਅਸਰ ਵੀ ਕੁਝ ਪੈ ਸਕਦਾ ਹੈ?
ਹਾਂ, ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਇਹ ਵਕਤ ਕੁਦਰਤ ਨੇ, ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਦਿੱਤਾ ਹੈ, ਕਿਉਂਕਿ ਕਦੇ ਵੀ ਅੱਜ ਤੱਕ ਇਹ ਹੋਇਆ ਨਹੀਂ ਕਿ ਇੱਕ ਪਾਸੇ ਚੋਣਾਂ ਹੋਣ ਤੇ ਇੱਕ ਪਾਸੇ ਕਿਸਾਨਾਂ ਦਾ ਅੰਦੋਲਨ ਚੱਲਦਾ ਹੋਵੇ। ਚੋਣਾਂ ਦੇ ਦੌਰਾਨ ਅਗਰ ਅੰਦੋਲਨ ਚੱਲੇਗਾ ਤਾਂ ਹਰ ਇੱਕ ਪੋਲੀਟੀਕਲ ਪਾਰਟੀ ਨੂੰ ਕਿਸਾਨ ਆਪਣੇ ਏਜੰਡੇ ਤੇ ਲਿਆਉਣਾ ਪਏਗਾ। ਅੱਜ ਜੇ ਚੋਣਾਂ ਦਾ ਦੌਰ ਚੱਲਦਾ ਹੈ, ਅੱਜ ਆਪਣੇ ਆ ਜਿਹੜੇ ਸਾਰੇ ਚੈਨਲਜ਼ ਨੇ, ਇਹਨਾਂ ਦੇ ਉੱਤੇ ਕਿਸਾਨ ਦਾ ਮੁੱਦਾ ਚੱਲ ਰਿਹਾ ਨਾ, ਚੱਲੇਗਾ ਨਾ, ਤੋ ਇਹਦਾ ਸਾਡੇ ਕਿਸਾਨ ਨੂੰ ਇੱਕ ਵਾਰੀ ਘੱਟੋ ਘੱਟ ਅਸੀਂ ਪੋਲੀਟੀਕਲ ਧਿਰਾਂ ਦੇ ਏਜੰਡੇ ਤੇ ਕਿਸਾਨ ਨੂੰ ਲਿਆਉਣ 'ਚ ਸਫਲ ਹੋ ਗਏ ਹਾਂ, ਜਿਹੜੇ ਅੱਜ ਤੱਕ ਪੋਲੀਟੀਕਲ ਧਿਰਾਂ ਦੇ ਏਜੰਡੇ ਤੇ ਸਿਰਫ ਕਾਰਪੋਰੇਟ ਸੀ, ਕਿਸਾਨ ਉਹਨਾਂ ਦੇ ਏਜੰਡੇ ਤੇ ਨਹੀਂ ਸੀਗਾ, ਸਿਰਫ ਕਾਰਪੋਰੇਟ ਸੀ। ਕਿਸਾਨਾਂ ਦੇ ਕੋਲੋਂ ਤਾਂ ਉਹਨਾਂ ਨੇ ਜ਼ਮੀਨ ਖੋਹਣ ਵਾਸਤੇ ਸੰਨ 2000 ਦੇ ਵਿੱਚ ਐਗਰੀਕਲਚਰ ਪਾਲਿਸੀ 'ਚ ਲਿਖਤਾ ਸੀ ਕਿ ਇੱਥੇ 30-30 ਹਜ਼ਾਰ, 40-40 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨੇ ਆ। ਸੋ ਇਸ ਕਰਕੇ ਕਿਸਾਨ ਨੂੰ ਮੁੜ ਦੁਬਾਰਾ ਉਸ ਏਜੰਡੇ 'ਚ ਲਿਆਉਣ ਲਈ ਅਸੀਂ ਯਤਨਸ਼ੀਲ ਸੀ। ਉਹ ਅਸੀਂ ਵਾਹਿਗੁਰੂ ਦੇ ਹੁਕਮ ਨਾਲ ਉਹ ਪੂਰਾ ਹੋ ਰਿਹਾ ਕੰਮ ਆਪਣਾ। ਔਰ ਜਿਹੜੀ ਸੱਤਾਧਾਰੀ ਧਿਰ ਅੱਜ ਜੇਕਰ ਖੁਦਾ ਨਾ ਖਾਸਤਾ, ਉੱਪਰ ਵਾਲੇ ਦੀ ਮਰਜ਼ੀ, ਪਤਾ ਨਹੀਂ ਕਿਹਨੇ ਆਉਣਾ, ਜਿਨ੍ਹਾਂ ਨੇ ਸਾਡੇ ਨਾਲ ਆਪਦੇ ਚੋਣ ਮੈਨੀਫੈਸਟੋ 'ਚ ਵਾਅਦੇ ਕਰ ਰਹੇ ਨੇ, ਉਹਨਾਂ ਨੂੰ ਤਾਂ ਫਿਰ ਸੁਭਾਵਿਕ ਹੈ ਨਾ ਕਿ ਕਿਸਾਨਾਂ ਦਾ ਅੰਦੋਲਨ ਸਮਾਪਤ ਕਰਵਾਉਣ ਦੇ ਲਈ ਇਹਨਾਂ ਦੀਆਂ ਮੰਗਾਂ ਪ੍ਰਵਾਨ ਕਰਨੀਆਂ ਪੈਣਗੀਆਂ।
ਜਿੱਥੇ ਤੱਕ ਗੱਲ ਕਰੀਏ ਤੁਸੀਂ ਭਾਜਪਾ ਦੇ ਤਾਂ ਕਿਉਂਕਿ ਸੱਤਾ 'ਚ ਸੀਗੀ, ਸੱਤਾਧਾਰੀ ਸੀਗੀ, ਇਸ ਕਰਕੇ ਉੱਥੇ ਇੱਕ ਸਾਲ ਤੱਕ ਜਿਹੜਾ ਆਡਾ ਵੀ ਲਾਇਆ, ਉਹਦੇ ਬਾਅਦ ਹੁਣ ਫਿਰ ਖਨੌਰੀ ਬਾਰਡਰ ਤੇ ਜਾਂ ਫਿਰ shambhu border ਤੇ ਬੈਠਾ ਹੋਇਆ ਕਿਸਾਨ।
ਗੱਲ ਕੀਤਾ ਜਾਏ, ਚਾਹੇ ਉਹ ਕਾਂਗਰਸ ਪਾਰਟੀ ਹੈ ਜਾਂ ਈਵਨ ਆਮ ਆਦਮੀ ਪਾਰਟੀ ਹੈ ਜਾਂ ਹੋਰ ਧਿਰਾਂ ਨੇ, ਉਹ ਸਾਰੀਆਂ ਧਿਰਾਂ ਵੀ ਕਿਤੇ ਨਾ ਕਿਤੇ ਪਹਿਲੇ ਵੀ ਤੁਹਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ ਜੋ ਕਾਂਗਰਸ ਸੱਤਾ ਵਿੱਚ ਸੀਗੀ। ਉਹਨਾਂ ਲੀਡਰਾਂ ਨੂੰ ਵੀ ਜਦੋਂ ਮੁੱਖ ਮੰਤਰੀ ਸੀਗੇ ਖਾਸ ਕਰਕੇ ਕੋਈ ਕੋਈ, ਤੁਹਾਨੂੰ ਲੱਗਦਾ ਨਹੀਂ ਵੀ ਉਹਨਾਂ ਨੂੰ ਵੀ ਸਵਾਲ ਕੀਤੇ ਜਾਣੇ ਚਾਹੀਦੇ ਵੀ ਮੁੱਖ ਮੰਤਰੀ ਤੁਸੀਂ ਵੀ ਸੀ ਉਸ ਟਾਈਮ, ਕ੍ਰਿਸ਼ੀ ਮੰਤਰੀ ਤੁਸੀਂ ਵੀ ਸੀ, ਤੁਸੀਂ ਕਿਸ ਤਰੀਕੇ ਦੀ ਗੱਲਬਾਤ ਕੀਤੀ? ਔਰ ਹੁਣ ਵੀ ਨਾ ਨਾ ਕਰਦੇ ਤੁਸੀਂ ਚਾਹੇ ਦੁਬਾਰਾ ਤੋਂ ਮੈਦਾਨ ਚ ਆਏ ਹੋ, ਲੋਕ ਸਭਾ ਦੇ ਇਲੈਕਸ਼ਨਸ ਲਈ ਖੜੇ ਹੋਏ ਉਮੀਦਵਾਰੀ ਦੇ ਤੌਰ ਤੇ, ਘੱਟੋ ਘੱਟ ਤੁਸੀਂ ਤਾਂ ਦੱਸੋ ਤੁਸੀਂ ਵੀ ਕੋਈ ਆਪਣੇ ਏਜੰਡੇ ਤੇ ਕੋਈ ਗੱਲ ਲੈ ਕੇ ਆਏ ਹੋ?
ਹਾਂ, ਇਹ ਸਾਡਾ ਫੈਸਲਾ ਹੈ ਕਿ ਅਸੀਂ ਜਿੰਨੀ ਦੇਰ ਤੱਕ ਕਿ ਇੰਡੀਆ ਗਠਬੰਧਨ ਨੇ ਜਾਂ ਇਹ ਕਹਿ ਲਓ ਕਾਂਗਰਸ ਨੇ ਆਪਣਾ ਚੋਣ ਮੈਨੀਫੈਸਟੋ ਰਿਲੀਜ਼ ਨਹੀਂ ਕੀਤਾ ਸੀ, ਉਨੀ ਦੇਰ ਤਾਂ ਅਸੀਂ ਚੁੱਪ ਸੀਗੇ ਵੀ ਦੇਖਦੇ ਹਾਂ ਕੀ ਕਰਦੇ ਆ। ਲੇਕਿਨ ਹੁਣ ਉਹਨਾਂ ਦਾ ਚੋਣ ਮੈਨੀਫੈਸਟੋ ਰਿਲੀਜ਼ ਹੋ ਚੁੱਕਿਆ ਹੈ। ਉਹਨਾਂ ਨੇ ਕਹਿਤਾ ਕਿ MSP ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਦੇਵਾਂਗੇ, ਔਰ ਇੱਕ ਉਹਨਾਂ ਨੇ ਇਹ ਕਿਹਾ ਕਿ ਅਸੀਂ CACP ਨੂੰ ਕਾਨੂੰਨੀ ਦਰਜਾ ਦੇਵਾਂਗੇ। ਲੇਕਿਨ ਸਾਡੇ ਹੁਣ ਸਵਾਲ ਉਹਨਾਂ ਦੇ ਇਹ ਹੈ ਕਿ ਭਾਈ ਲੰਬਾ ਸਮਾਂ ਰਾਜ ਤੁਸੀਂ ਕੀਤਾ ਹੈ, ਅੱਜ ਕਿਸਾਨ ਦੇ ਸਿਰ ਜੇ ਕਰਜ਼ਾ ਚੜ੍ਹਿਆ ਹੈ ਤਾਂ ਉਹਦੇ ਵਿੱਚ ਤੁਸੀਂ ਵੀ ਬਰਾਬਰ ਦੇ ਜ਼ਿੰਮੇਵਾਰ ਹੋ। ਅੱਜ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈ, 7 ਲੱਖ ਕਿਸਾਨ ਖੁਦਕੁਸ਼ੀ ਕਰਕੇ ਮਰ ਚੁੱਕਿਆ ਹੈ। ਜਦੋਂ 7 ਲੱਖ ਕਿਸਾਨ ਖੁਦਕੁਸ਼ੀ ਕਰਕੇ ਮਰ ਗਿਆ ਹੋਵੇ, ਉਸ ਵੇਲੇ ਤਾਂ ਫਿਰ ਉਹਦੀ ਖੁਦਕੁਸ਼ੀ ਚੋਂ ਕੱਢਣ ਦੇ ਲਈ ਤੁਰੰਤ ਯਕਮੁਸ਼ਤ ਕਿਸਾਨ ਨੂੰ ਕਰਜ਼ ਮੁਕਤ ਕਰਨਾ ਬਣਦਾ, ਉਹ ਕਰੋ। ਉਹਦੇ ਤੇ ਚੁੱਪ ਕਿਉਂ ਬੈਠੇ ਹੋ? WTO ਤੇ ਆਪਦੀ ਨੀਤੀ ਸਪਸ਼ਟ ਕਰੋ। ਇਹ ਸਵਾਲ ਕਰਾਂਗੇ। ਇਹ ਵੀ ਕਹਾਂਗੇ ਕਿ ਸਾਨੂੰ ਇਹਨਾਂ ਪਾਵਿਆਂ ਨੂੰ ਫੜਾਉਣ ਵਾਲੇ ਤਾਂ ਭਾਈ ਤੁਸੀਂ ਹੋ। ਅਗਰ 1994 ਦੇ ਵਿੱਚ ਤੁਹਾਡਾ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਉਹ ਗੈਟ ਤੇ ਸਾਈਨ ਨਾ ਕਰਦਾ, ਸ਼ਾਇਦ ਇੱਥੇ ਵੱਡੇ ਫਾਰਮ ਨਾ ਬਣਨ ਦੀ ਗੱਲ ਆਉਂਦੀ, ਸ਼ਾਇਦ ਇੱਥੇ ਵੱਡੇ ਵੱਡੇ ਮਾਲ ਨਾ ਬਣਦੇ, ਸ਼ਾਇਦ ਇੱਥੇ ਕੰਪਨੀਆਂ ਦਾ ਰਾਜ ਨਾ ਬਣਦਾ, ਸ਼ਾਇਦ ਅਸੀਂ ਬਚ ਜਾਂਦਾ, ਸਾਡਾ ਸਾਰਾ ਦੇਸ਼ ਬਚ ਜਾਂਦਾ। ਇਹ ਸਭ ਕਾਸੇ ਦੇ ਜ਼ਿੰਮੇਵਾਰ ਤੁਸੀਂ ਵੀ ਓਨੇ ਹੀ ਹੋ ਜਿੰਨੇ ਉਹ ਨੇ। ਸੋ ਇਹ ਸਵਾਲ ਕਰਾਂਗੇ ਉਹਨਾਂ ਤੇ ਵੀ ਅਸੀਂ।
ਮੈਨੀਫੈਸਟੋ ਦੀ ਜੇ ਆਪਾਂ ਗੱਲ ਕਰ ਲਈਏ, ਮੈਨੀਫੈਸਟੋ ਨੂੰ ਬਹੁਤ ਸਾਰੀਆਂ ਧਿਰਾਂ ਕਹਿ ਰਹੀਆਂ ਵੀ ਲੀਗਲ ਡਾਕੂਮੈਂਟ ਬਣਾਇਆ ਜਾਣਾ ਚਾਹੀਦਾ ਹੈ। ਲੀਗਲ ਡਾਕੂਮੈਂਟ ਬਣਾਉਣ ਪਿੱਛੇ ਉਹਨਾਂ ਦੀ ਮਨਸ਼ਾ ਹੈ ਕਿ ਜੇ 90 ਦਿਨਾਂ ਦੇ ਵਿੱਚ ਵਿੱਚ, ਇੱਕ ਪਾਰਟਿਕੂਲਰ ਟਾਈਮ ਦੇ ਵਿੱਚ ਵਿੱਚ, ਟਾਈਮ ਪੀਰੀਅਡ ਦੇ ਵਿੱਚ ਵਿੱਚ ਕੋਈ ਪਾਰਟੀ ਉਸ ਮੈਨੀਫੈਸਟੋ 'ਚ ਕਹੇ ਹੋਏ ਇਸ਼ੂ ਜੋ ਵੀ ਉਹਨਾਂ ਨੇ ਰੱਖੇ ਨੇ ਪੁਆਇੰਟਸ, ਉਹਨਾਂ ਨੂੰ ਕੰਪਲੀਟ ਨਹੀਂ ਕਰਦੀ ਜਾਂ ਕਿਤੇ ਲਾਗੂ ਨਹੀਂ ਕਰਦੀ ਜਾਂ ਉਹਦੇ ਬਾਰੇ ਕੋਈ ਕਦਮ ਨਹੀਂ ਚੱਕਦੀ, ਤਾਂ ਉਸ ਪਾਰਟੀ ਨੂੰ ਰੱਦ ਕੀਤਾ ਜਾਣਾ ਚਾਹੀਦਾ, ਉਸ ਤੇ ਕੋਈ ਐਕਸ਼ਨ ਹੋਣਾ ਚਾਹੀਦਾ। ਤੁਹਾਨੂੰ ਨਹੀਂ ਲੱਗਦਾ ਵੀ ਜਿਸ ਤਰੀਕੇ ਦੇ ਨਾਲ ਤੁਹਾਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ ਮੈਨੀਫੈਸਟੋ 'ਚ ਆਪਣੀਆਂ ਉਹ ਗੱਲਾਂ ਤਾਂ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਵਾਅਦੇ ਬਹੁਤ ਕਰਦੀਆਂ ਨੇ, ਹਰ ਵਾਰ ਕਰਦੀਆਂ ਨੇ, ਸਾਰੀਆਂ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ, ਪਰ ਉਹਦੇ ਬਾਅਦ ਵੀ ਉਹ ਜਦੋਂ ਸੱਤਾ 'ਚ ਆ ਜਾਂਦੀਆਂ ਸਭ ਕੁਝ ਭੁੱਲ ਜਾਂਦੀਆਂ, ਰੁਲ ਜਾਂਦਾ ਸਭ ਕੁਝ।
ਨਹੀਂ, ਇਹ ਅਸੀਂ ਤਾਂ ਇਦੋਂ ਵੀ ਪਹਿਲਾਂ ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਕਾਨੂੰਨੀ ਮਾਨਤਾ ਵਾਲੀ, ਇਹ ਸਭ ਤੋਂ ਪਹਿਲਾਂ ਸ਼ੁਰੂ ਹੀ ਸਾਡੀ ਕੀਤੀ ਵੀ ਹੈ।
ਅਸੀਂ 2018-19 ਚ ਵੀ ਇੱਕ ਰਿਟਨ ਦੇ ਵਿੱਚ ਲੈਟਰ, ਇੱਕ ਐਪਲੀਕੇਸ਼ਨ ਚੋਣ ਕਮਿਸ਼ਨ ਨੂੰ ਦੇ ਕੇ ਆਏ ਸੀ ਕਿ ਇਹਨਾਂ ਪੋਲੀਟੀਕਲ ਪਾਰਟੀਆਂ ਦੀ ਜਿਹੜੀ ਮਾਨਤਾ ਹੈ ਉਹਨੂੰ ਰੱਦ ਕਰਨ ਦਾ ਪ੍ਰਾਵਧਾਨ ਲੈ ਕੇ ਆਓ ਕਿ ਜਿਹੜੀ ਵੀ ਪੋਲੀਟੀਕਲ ਪਾਰਟੀ ਆਪਦੀ ਕੀਤੇ ਹੋਏ ਕਮਿਟਮੈਂਟ ਨੂੰ, ਵਾਅਦਾ ਨੂੰ ਪੂਰਾ ਨਹੀਂ ਕਰਦੀ, ਉਹਦੀ ਮਾਨਤਾ ਰੱਦ ਔਰ ਉਹਦਾ ਮਤਲਬ ਜਿਹੜਾ ਇਲੈਕਸ਼ਨ ਲੜਿਆ ਉਹਦੀ ਸਰਕਾਰ ਵੀ ਉਹ ਇੱਕ ਟਾਈਮ ਬਾਉਂਡ ਕਰਕੇ ਉਸ ਤੋਂ ਬਾਅਦ ਖਤਮ ਹੋਵੇ। ਇਹ ਅਸੀਂ ਲਿਖ ਕੇ ਦਿੱਤਾ ਵਾ। ਲੇਕਿਨ ਗੱਲ ਇਹ ਹੈ ਕਿ ਵੀ ਸਾਰੇ ਹੀ ਚੋਰ ਨੇ, ਪੋਲੀਟੀਕਲ ਧਿਰਾਂ ਸਾਰੀਆਂ ਚੋਰ ਨੇ, ਕੌਣ ਸੁਣੇ ਸਾਡੀ? ਜਿਹੜਾ ਦੂਜੀ ਧਿਰ ਹੈ ਉਹ ਸੋਚਦੇ ਵੀ ਅਸੀਂ ਵੀ ਤਾਂ ਵੋਟਾਂ ਲੈ ਕੇ ਮੁੜ ਕੇ ਇਹੀ ਕੁਝ ਕਰਨਾ ਹੈ। ਸੋ ਇਸ ਕਰਕੇ ਹਜੇ ਇਹਦੀ ਮੰਗ ਉਠਾਉਣ ਵਾਲੇ ਲੋਕ ਓਨੇ ਅਵੇਅਰ ਜਾਗਰਤ ਨਹੀਂ ਹੈ ਵੋਟਰ। ਲੇਕਿਨ ਇਹ ਜ਼ਰੂਰ ਆ, ਵਾਹਿਗੁਰੂ ਕਿਰਪਾ ਕਰੇ, ਗੱਲ ਉੱਠੀ ਹੈ, ਇਹਨੂੰ ਜ਼ਰੂਰ ਕਿਤੇ ਨਾ ਕਿਤੇ ਬੂਰ ਪਏਗਾ।
ਪਰ ਡੱਲੇਵਾਲ ਸਾਹਿਬ, ਜਿੱਥੋਂ ਤੱਕ ਗੱਲ ਕਰੀਏ, ਤੁਸੀਂ ਕਿਹਾ ਹੈ ਸਾਰਾ ਕੁਝ, ਇੰਨੀ ਜੱਦੋ-ਜਹਿਦ ਕਰ ਰਹੇ ਹੋ, ਲਗਾਤਾਰ ਜੱਦੋ-ਜਹਿਦ ਕਰ ਰਹੇ ਹੋ, ਕਿਉਂਕਿ ਖਨੌਰੀ ਬਾਰਡਰ ਉਹ ਪਹਿਲੇ ਇੱਕ ਸਾਲ ਵਾਲੀ ਤਾਂ ਜਿਹੜੀ ਜੱਦੋ-ਜਹਿਦ ਸੀ ਇੱਕ ਸਾਈਡ ਤੇ ਸੀ, ਹੁਣ ਖਨੌਰੀ ਬਾਰਡਰ ਔਰ ਖਾਸ ਕਰਕੇ shambhu border ਵਾਲੀ ਜੱਦੋ-ਜਹਿਦ ਵੀ ਬਹੁਤ ਜ਼ਿਆਦਾ ਹੈ। ਬਾਈ ਦੀ ਵੀ ਚੋਣਾਂ ਇਸ ਟਾਈਮ ਸਿਰ ਤੇ ਨੇ, ਵਿੱਚੋਂ ਵਿੱਚ ਕੰਮ ਆ ਗਿਆ, ਤੇ ਉਸ ਦੇ ਨਾਲ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇਹ ਸਾਡੇ ਵੀ ਕਹੀਆਂ ਹੋਈਆਂ ਨੇ ਕਿ ਕਾਨੂੰਨੀ ਦਸਤਾਵੇਜ਼ ਬਣਾਇਆ ਜਾਏ, ਸਾਰੀਆਂ ਗੱਲਾਂ ਨੇ, ਪਰ ਬਾਵਜੂਦ ਉਸ ਦੇ ਹੁਣ ਕੋਈ ਪਾਰਟੀ ਤਾਂ ਜਿੱਤ ਕੇ ਆਏਗੀ। ਜਿਹੜੀ ਪਾਰਟੀ ਜਿੱਤ ਕੇ ਆਏਗੀ, ਤੁਸੀਂ ਕਿਸ ਤਰੀਕੇ ਦੇ ਨਾਲ ਇਹਨਾਂ ਉਮੀਦਵਾਰਾਂ ਤੋਂ ਇੰਸ਼ੋਰੈਂਸ ਲਓਗੇ? ਕਿਉਂਕਿ ਬਹੁਤ ਵੱਡੀ ਗੱਲ ਹੈ ਜੀ, ਤੁਸੀਂ ਬੈਠੇ ਹੀ ਇਸ ਕਰਕੇ ਹੋਏ ਹੋ, ਬਹੁਤ ਜੱਦੋ-ਜਹਿਦ ਕਰ ਰਹੇ ਹੋ।
ਹੁਣ ਇੰਸ਼ੋਰੈਂਸ ਲੈਣ ਦੀ ਲੋੜ ਨਹੀਂ ਹੈ। ਹੁਣ ਤਾਂ ਇਹ ਆ ਗੱਲ ਕਿ ਅਸੀਂ ਅੰਦੋਲਨ 'ਚ ਬੈਠੇ ਹਾਂ। ਜਿਹੜੀ ਵੀ ਪਾਰਟੀ ਸਰਕਾਰ ਬਣਾ ਕੇ ਆਏਗੀ, ਜਿਹੜੀ ਵੀ ਆਏਗੀ, ਉਹਨੂੰ ਉਹ ਸਿੰਘਾਸਨ ਜਿਹੜੇ ਤੇ ਬੈਠਣਾ ਹੈ, ਉਹ ਕੁਰਸੀ ਜਿਹੜੀ ਤੇ ਬੈਠਣਾ ਹੈ, ਉਹ ਕੁਰਸੀ ਹੁਣ ਆਰਾਮਦਾਇਕ ਨਜ਼ਰ ਨਹੀਂ ਆਏਗੀ। ਉਹਨੂੰ ਪਤਾ ਲੱਗੇਗਾ ਕਿ ਇੱਕ ਅੰਦੋਲਨ ਨੇ ਉਸ ਕੁਰਸੀ ਦੇ ਥੱਲੇ ਅੱਗ ਬਾਲ ਰੱਖੀ ਹੈ ਔਰ ਉਹ ਤਪ ਰਹੀ ਹੈ। ਉਹਨੂੰ ਠੰਡਾ ਕਰਨਾ ਜ਼ਰੂਰੀ ਹੈ, ਫਿਰ ਉਹ ਕੁਰਸੀ ਤੇ ਬੈਠਾ ਜਾ ਸਕੇਗਾ। ਸੋ ਇਸ ਕਰਕੇ ਅੰਦੋਲਨਕਾਰੀਆਂ ਨਾਲ ਬਹਿ ਕੇ ਮੀਟਿੰਗ ਕਰਨੀ ਪਏਗੀ, ਇਹਨਾਂ ਦੇ ਮਸਲਿਆਂ ਦਾ ਹੱਲ ਕਰਨਾ ਪਏਗਾ ਔਰ ਇਹ ਹੱਲ ਕੀਤੇ ਬਿਨਾਂ ਉਹ ਕਿਸੇ ਵੀ ਧਿਰ ਨੂੰ ਮਤਲਬ ਸੱਤਾ ਦਾ ਆਨੰਦ ਨਹੀਂ ਭੋਗਿਆ ਜਾਣਾ।
ਕਾਂਗਰਸ ਪਾਰਟੀ ਬਹੁਤ ਟਾਈਮ ਤੋਂ ਸੱਤਾ ਤੋਂ ਬਾਹਰ ਹੈਗੀ ਹੈ ਇਸ ਟਾਈਮ। ਚਲੋ ਗੱਲ ਤਾਂ ਚਾਹੇ, ਕਿਉਂਕਿ ਤੁਸੀਂ ਮੱਥਾ ਇਸ ਟਾਈਮ ਜਿਹੜੀਆਂ ਸਿਆਸੀ ਪਾਰਟੀਆਂ ਨਾਲ ਲਾਇਆ ਹੋਇਆ, ਸਿਆਸੀ ਉਮੀਦਵਾਰਾਂ ਨਾਲ ਲਾਇਆ ਹੋਇਆ, ਇਸ ਕਰਕੇ ਸਵਾਲ ਕਰਨਾ ਬਣਦਾ ਤੁਹਾਨੂੰ ਵੀ। ਕਾਫੀ ਦੇਰ ਤੋਂ ਉਹ ਸੱਤਾ ਤੋਂ ਬਾਹਰ ਹੈਗੀ ਹੈ, ਉਸ ਦੇ ਬਾਵਜੂਦ ਤੁਹਾਨੂੰ ਲੱਗਦਾ ਕਿ ਇਸ ਵਾਰੀ ਕੋਈ ਰੀਅਲਾਈਜੇਸ਼ਨ ਹੋਏਗੀ? ਕਿਉਂਕਿ ਵੋਟ ਬੈਂਕ ਜੇ ਅਸੀਂ ਗੱਲ ਕਰੀਏ ਤਾਂ ਕਿਸਾਨਾਂ ਦਾ ਬਹੁਤ ਵੱਡਾ ਹੈ, ਹਜੇ ਵੀ 70% ਦੇ ਕਰੀਬ, ਸ਼ਾਇਦ ਇਸ ਤੋਂ ਜ਼ਿਆਦਾ ਹੀ ਜਿਹੜਾ ਹੈਗਾ ਕਾਂਗਰਸ, ਸੌਰੀ, ਜਿਹੜੇ ਕਿਸਾਨੀ ਤੇ ਨਿਰਭਰ ਕਰਦੀ ਹੈ ਸਾਰਾ ਦੇਸ਼, ਕਿਸਾਨੀ ਖਿੱਤਾ ਹੈਗਾ ਪੂਰੇ ਤਰੀਕੇ ਦੇ ਨਾਲ। ਤੁਹਾਨੂੰ ਲੱਗਦਾ ਹੈ ਕਿ ਕੁਛ ਨਾ ਕੁਛ ਉਹਨਾਂ ਨੂੰ ਅਸਰ ਹੋਇਆ ਹੋਏਗਾ ਕਿ ਇਹ ਬਹੁਤ ਵੱਡਾ ਐਸਾ ਇੱਕ ਸੈਕਸ਼ਨ ਹੈਗਾ ਜਿਨ੍ਹਾਂ ਦੀ ਗੱਲ ਵੱਲ ਵਾਕਈ ਧਿਆਨ ਦੇਣਾ ਪਏਗਾ ਔਰ ਸ਼ਾਇਦ ਦੇਸ਼ ਬਚੇਗਾ ਹੀ ਤਾਂ ਜੇ ਕਿਸਾਨੀ ਬਚੇਗੀ?
ਦਰਅਸਲ ਸਾਡੇ ਲੋਕਾਂ ਦੇ ਵਿੱਚ ਇੱਕ ਕਮੀ ਹੈ, ਅਸੀਂ ਭੁੱਲ ਜਾਂਦੇ ਹਾਂ ਜੋ ਸਾਡੇ ਨਾਲ ਹੁੰਦਾ ਹੈ। ਜਦੋਂ ਅਸੀਂ ਉਹਨੂੰ ਭੁੱਲਦੇ ਹਾਂ, ਫਿਰ ਉਹ ਸਾਡੇ ਤੇ ਵਾਰ ਕਰਦੇ ਨੇ। ਤੁਸੀਂ ਅੰਦਾਜ਼ਾ ਲਓ, ਅਸੀਂ ਤਿੰਨ ਕਾਨੂੰਨਾਂ ਦੇ ਖਿਲਾਫ ਲੜ ਕੇ ਆਏ ਹਾਂ, ਮੰਡੀ ਬਚਾਉਣ ਲਈ ਲੜੇ ਹਾਂ। ਸਾਡਾ ਹੀ ਭਾਈਚਾਰਾ, ਸਾਡੇ ਭਰਾ ਸੈਲੋਜ ਦੇ ਵਿੱਚ ਅਨਾਜ ਲੈ ਜਾਣ ਲੱਗ ਪਏ। ਭੁੱਲ ਗਏ ਉਹ ਦਿਨ, ਭੁੱਲ ਗਏ ਜਦੋਂ ਆਪਾਂ 13 ਮਹੀਨੇ ਸੜਕਾਂ ਤੇ ਬੈਠ ਕੇ ਇਹਨਾਂ ਸੈਲੋਜ, ਇਹਨਾਂ ਪ੍ਰਾਈਵੇਟ ਮੰਡੀਆਂ ਦੇ ਖਿਲਾਫ ਲੜੇ ਹਾਂ। ਸੋ ਇਸ ਤਰ੍ਹਾਂ ਜਿੱਥੇ ਵੋਟ ਲੈਣ ਲਈ ਉਹਨਾਂ ਨੂੰ ਇਹ ਪਤਾ ਹੈ ਕਿ ਅਸੀਂ 5 ਕਿਲੋ ਆਟਾ ਦੇਣਾ ਹੈ, 5 ਕਿਲੋ ਆਟਾ ਬੰਦ ਕਰਤਾ, 15 ਦਿਨ ਆਟਾ ਬੰਦ ਕਰ ਦਿਓ, ਮਹੀਨਾ ਆਟਾ ਦੇਣਾ ਬੰਦ ਕਰ ਦਿਓ, ਉਹ ਕਿਤੋਂ ਨਾ ਕਿਤੋਂ ਢਿੱਡ ਤਾਂ ਭਰਨਗੇ ਵਿਚਾਰੇ। ਫਿਰ ਵੋਟਾਂ ਦੇ ਨੇੜੇ ਆ ਕੇ ਕਹਿ ਦਿਓ ਕਿ ਅਸੀਂ ਆਟਾ ਦੇਵਾਂਗੇ, ਬਸ ਆਟਾ ਨਾ ਦਿੱਤਾ ਲੋਕ ਭੁੱਲ ਜਾਣਗੇ ਵੀ 6 ਮਹੀਨੇ ਆਟਾ ਨਾ ਦੇ ਕੇ ਭੁੱਖੇ ਮਾਰਿਆ ਹੈ, ਉਹਦਾ ਭੁੱਲ ਜਾਣਗੇ। ਉਹ ਯਾਦ ਆ ਜੂਗੀ ਇੱਕ ਵੱਡੀ ਗੱਲ, ਸਰਕਾਰ ਨੇ ਐਲਾਨ ਕਰਤਾ ਜੀ ਆਟਾ ਦੇਵਾਂਗੇ, ਫਿਰ ਵੋਟ ਮਿਲ ਜਾਣੀ ਹੈ।
ਆਟੇ ਤੋਂ ਗੱਲ ਯਾਦ ਆ ਗਈ ਤੁਹਾਡੀ ਮੈਨੂੰ, ਫ੍ਰੀ ਬੀਜ਼ ਜਿਹੜੇ ਦਿੰਦੇ ਨੇ, ਮੁਫਤ ਦੀਆਂ ਚੀਜ਼ਾਂ ਜਿਹੜੀਆਂ ਡਿਸਟ੍ਰੀਬਿਊਟ, ਟੌਫੀਆਂ ਡਿਸਟ੍ਰੀਬਿਊਟ ਕਰਦੀਆਂ ਨੇ ਪੋਲੀਟੀਕਲ ਪਾਰਟੀਆਂ, ਤੁਹਾਨੂੰ ਲੱਗਦਾ ਹੈ ਇਹ ਵੀ ਕਿਤੇ ਨਾ ਕਿਤੇ ਬਹੁਤ ਵੱਡੀ ਸੱਟ ਹੈ ਇਹ ਜੋ ਵੱਡੇ ਅੰਦੋਲਨਾਂ ਤੇ? ਕਿਉਂਕਿ ਕਿਹਾ ਜਾਂਦਾ ਹੈ ਕਿ ਅੰਦੋਲਨ ਜਿਹੜੇ ਨੇ ਉਹ ਹੋਣੇ ਬਹੁਤ ਜ਼ਰੂਰੀ ਹੁੰਦੇ ਹੈ, ਔਰ ਆਮ ਤੌਰ ਤੇ ਜਿਹੜੇ ਬੁੱਧੀਜੀਵੀ ਨੇ ਉਹਨਾਂ ਨਾਲ ਜਦੋਂ ਗੱਲਬਾਤ ਕਰੋ ਤਾਂ ਉਹ ਕਹਿੰਦੇ ਨੇ ਕਿ ਸੱਤਾਧਾਰੀ ਤਾਂ ਹੀ ਹਾਵੀ ਹੋ ਰਹੇ ਨੇ ਜਾਂ ਪੋਲੀਟੀਕਲ ਪਾਰਟੀਆਂ, ਸਿਆਸੀ ਲੋਕ ਤਾਂ ਹੀ ਹਾਵੀ ਹੋ ਰਹੇ ਨੇ, ਸਿਆਸਤ ਤਾਂ ਹੀ ਹਾਵੀ ਹੋ ਰਹੀ ਹੈ ਕਿਉਂਕਿ ਸੜਕ ਤੇ ਜਿਹੜਾ ਅੰਦੋਲਨ ਹੋਣਾ ਸੀ ਉਹ ਅੰਦੋਲਨ ਹੀ ਬੰਦ ਹੋ ਗਿਆ, ਬਹੁਤ ਘੱਟ ਹੋ ਗਏ ਨੇ ਅੰਦੋਲਨ, ਉਹਨਾਂ ਦੀ ਬਹੁਤ ਲੋੜ ਹੈਗੀ ਹੈ।
ਸਵਾਲ ਇਹ ਹੈ ਕਿ ਜਦੋਂ ਵੋਟ ਧਰਮ ਦੇ ਨਾਂ ਤੇ ਪਏਗੀ, ਵੋਟ ਜਾਤੀ ਦੇ ਨਾਂ ਤੇ ਪਏਗੀ, ਵੋਟ ਕਮਿਊਨਿਟੀ ਦੇ ਨਾਂ ਤੇ ਪਏਗੀ, ਵੋਟ ਪੈਸੇ ਦੇ ਨਾਂ ਤੇ ਪਏਗੀ, ਵੋਟ ਸ਼ਰਾਬ ਦੇ ਨਾਂ ਤੇ ਪਏਗੀ, ਉਨੀ ਦੇਰ ਤੱਕ ਲੋਕਾਂ ਨੂੰ ਇਨਸਾਫ ਇਹਨਾਂ ਲੋਕਾਂ ਤੋਂ ਮਿਲਣ ਦੀ ਉਮੀਦ ਨਹੀਂ ਹੈ। ਲੋਕਾਂ ਨੂੰ ਆਪਦੇ ਹਾਲਾਤਾਂ ਨੂੰ ਸਮਝਦਿਆਂ ਹੋਇਆਂ ਇਸ ਪੋਜੀਸ਼ਨ ਦੇ ਵਿੱਚੋਂ ਸਾਨੂੰ ਉਹ ਵਿਚਾਰਧਾਰਾ ਅਪਣਾਉਣੀ ਪਏਗੀ ਕਿ ਜਿਸ ਵੇਲੇ ਅਮਰੀਕਾ ਦੇ ਅੰਦਰ ਕ੍ਰਾਂਤੀ ਹੋ ਰਹੀ ਸੀ ਤਾਂ ਸਪੇਨ ਨੇ ਇੱਕ ਵਾਇਰਸ ਲਾ ਕੇ ਠੰਡ ਦੇ ਮੌਸਮ ਦੇ ਵਿੱਚ ਆ ਕੇ ਇਹਨਾਂ ਨੂੰ ਕੰਬਲ ਪ੍ਰੋਵਾਈਡ ਕਰਵਾਏ ਲੋਕਾਂ ਨੂੰ, ਅਮਰੀਕਨ ਲੋਕਾਂ ਨੂੰ। ਉਹਨਾਂ ਲੋਕਾਂ ਦੀ ਲੀਡਰਸ਼ਿਪ ਨੂੰ ਪਤਾ ਲੱਗ ਗਿਆ ਕਿ ਇਹਨੂੰ ਵਾਇਰਸ ਲੱਗਿਆ, ਇਹ ਸਾਨੂੰ ਬਿਮਾਰੀ ਲਾਏਗਾ ਔਰ ਉਹਨਾਂ ਨੂੰ ਸਾਡੇ ਤੇ ਤੋਪ ਚਲਾਉਣ ਦੀ ਲੋੜ ਨਹੀਂ, ਸਾਡੇ ਤੇ ਗੋਲੀ ਸਿੱਕਾ ਵਰਤਣ ਦੀ ਲੋੜ ਨਹੀਂ, ਅਸੀਂ ਇੱਕ ਵਾਇਰਸ ਨਾਲ ਮਰਾਂਗੇ। ਤਾਂ ਅਮਰੀਕਾ ਦੇ ਲੋਕਾਂ ਨੇ ਫੈਸਲਾ ਲੈ ਲਿਆ ਕਿ ਅਸੀਂ ਠੰਡ ਦੇ ਨਾਲ ਠਰ ਕੇ ਮਰਨਾ ਮਨਜ਼ੂਰ ਹੈ, ਲੇਕਿਨ ਇਹਨਾਂ ਦੇ ਕੰਬਲ ਨਹੀਂ ਲਵਾਂਗੇ। ਜਿੱਦੇ ਸਾਡੇ ਲੋਕਾਂ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਭੁੱਖੇ ਮਰਨਾ ਮਨਜ਼ੂਰ ਹੈ, ਅਸੀਂ ਇਹਨਾਂ ਦੇ ਕੋਲੋਂ ਆਟਾ ਨਹੀਂ ਲੈਣਾ, ਅਸੀਂ ਇਹਨਾਂ ਤੋਂ ਫ੍ਰੀ ਕੋਈ ਚੀਜ਼ ਨਹੀਂ ਲੈਣੀ, ਅਸੀਂ ਇਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਲਾਲਚ ਦੇ ਵਿੱਚ ਨਹੀਂ ਆਉਣਾ, ਮੈਨੂੰ ਲੱਗਦਾ ਉਸ ਵੇਲੇ ਅਸੀਂ ਮਤਲਬ ਬਹੁਤ ਵੱਡਾ ਤਬਦੀਲੀ ਵੇਖਾਂਗੇ।
ਇੱਕ ਬੜੀ ਇੰਟਰਸਟਿੰਗ ਜਿਹਾ ਸਵਾਲ ਮੇਰੇ ਤੁਹਾਡੀ ਗੱਲ ਚੋਂ ਆਇਆ। ਕਿਸਾਨ ਜਿਸ ਤਰੀਕੇ ਨਾਲ ਤੁਹਾਡੇ ਨਾਲ ਵੀ ਗੱਲ ਕਰਦੇ ਆ, ਬਾਕੀ ਤੁਹਾਡੇ ਲੀਡਰਸ ਨਾਲ ਗੱਲ ਕਰਦੇ ਆ, ਤੁਸੀਂ ਤਾਂ ਚਲੋ ਲੀਡਰ ਹੋ, ਲੀਡਰਸ ਨੂੰ ਤਾਂ ਖੈਰ ਨੌਲੇਜ ਹੈਗੀ ਹੈ ਕਿਉਂਕਿ ਉਹ ਲੰਬਾ ਸੰਘਰਸ਼ ਵੀ ਕਰਕੇ ਆ ਰਹੇ ਹੈ ਤੇ ਸਾਰੇ ਦੀ ਚੀਜ਼ਾਂ ਦੀ ਜਿਹੜੀ ਹੈ ਉਹ ਮਤਲਬ ਕਿ ਜਾਣਕਾਰੀ ਵੀ, ਇਨਫੋਰਮੇਸ਼ਨ ਵੀ ਪੂਰੀ ਵਰਲਡ ਓਵਰ ਇਨਫੋਰਮੇਸ਼ਨ ਨੂੰ ਆਪਣੀ ਘੱਟੋ ਘੱਟ ਕਿਸਾਨੀ ਨੂੰ ਲੈ ਕੇ, ਸਿਆਸਤ ਨੂੰ ਲੈ ਕੇ, ਸਾਰੇ ਚੀਜ਼ਾਂ ਨੂੰ ਲੈ ਕੇ ਰੱਖਦਾ ਹੈ ਕਿਸਾਨ। ਪਰ ਜਿਹੜੇ ਇਵਨ ਤੁਹਾਡੇ ਆਮ ਕਿਸਾਨ ਨੇ, ਜਿਹੜਾ ਕਿ ਕਿਸਾਨਾਂ ਵਿੱਚ ਖੇਤੀ ਕਰ ਰਿਹਾ, ਉਹਦੇ ਵਿੱਚ ਖੇਤਾਂ ਦੇ ਵਿੱਚ ਜਾਂ ਮਜ਼ਦੂਰ ਹੈਗਾ, ਉਹਦੇ ਨਾਲ ਵੀ ਜਦੋਂ ਗੱਲ ਕਰੋ, ਬੜੀ ਪਰਿਪੱਕਵ ਗੱਲ ਕਰਦਾ ਹੈ, ਬਹੁਤ ਜ਼ਿਆਦਾ ਨੌਲੇਜ ਹੈ ਉਹਨਾਂ ਨੂੰ ਆਪਣੀ ਕਿਸਾਨੀ ਦੇ ਬਾਰੇ ਦੇ ਵਿੱਚ ਜਾਂ ਆਲੇ ਦੁਆਲੇ ਦੇ ਬਾਰੇ ਦੇ ਵਿੱਚ। ਬਾਵਜੂਦ ਉਸ ਦੇ ਜਿਹੜੇ ਖਾਸ ਕਰਕੇ ਸਰਕਾਰਾਂ ਨੇ ਉਹ ਜਾਂ ਫਿਰ ਸੱਤਾਧਾਰੀ ਪਾਰਟੀਆਂ ਨੇ ਜਿਹੜੀਆਂ ਹੋ ਜਾਂਦੀਆਂ ਨੇ ਜਾਂ ਫਿਰ ਜਿਹੜੇ ਸਿਆਸੀ ਲੀਡਰ ਨੇ, ਸਿਆਸਤ ਹੈਗੀ ਹੈ, ਉਹ ਸੀਰੀਅਸਲੀ ਕਿਉਂ ਨਹੀਂ ਲੈ ਰਹੀ ਕਿਸਾਨੀ ਨੂੰ? ਇਹ ਬਹੁਤ ਵੱਡਾ ਸਵਾਲ ਹੈ ਆਪਣੇ ਆਪ ਦੇ ਵਿੱਚ।
ਸਵਾਲ ਇਹ ਹੈ ਕਿ ਮੈਂ ਸਭ ਤੋਂ ਪਹਿਲੀ ਗੱਲ ਉਹ ਕੀਤੀ ਹੈ ਕਿ ਕਿਸਾਨ ਪਾਰਟੀਆਂ 'ਚ, ਜਾਤੀਆਂ 'ਚ, ਕਿਸਾਨ ਇਕੱਲਾ ਨਹੀਂ, ਮਜ਼ਦੂਰ ਵੀ, ਵਪਾਰੀ ਵੀ ਵੰਡਿਆ ਹੋਇਆ ਹੈ, ਜਿਹਦੇ ਕਰਕੇ ਉਹਨਾਂ ਨੂੰ ਸੀਰੀਅਸ ਹੋਣ ਦੀ ਲੋੜ ਨਹੀਂ ਹੈ। ਰਹੀ ਗੱਲ ਜਿਹੜੀ ਤੁਸੀਂ ਕੀਤੀ ਸੀ ਇਨਫੋਰਮੇਸ਼ਨ ਦੀ, ਦੇਖੋ ਇੱਕ ਤਕਲੀਫ ਹੈ ਨਾ, ਉਦੋਂ ਇਨਫੋਰਮੇਸ਼ਨ ਆਪਣੇ ਆਪ ਲਿਆਉਂਦੀ ਹੈ। ਜਦੋਂ ਕੋਈ ਔਖਾ ਹੁੰਦਾ ਹੈ, ਇੱਕ ਅਸੀਂ ਛੋਟੇ ਹੁੰਦੇ ਜਦੋਂ ਪੜ੍ਹਦੇ ਹੁੰਦੇ ਸੀਗੇ, ਇੱਕ ਥਰਸਟੀ ਕਰੋ ਦੀ ਇੱਕ ਕਹਾਣੀ ਪੜ੍ਹਦੇ ਤੇ ਉਹਦਾ ਜਦੋਂ ਅਸੀਂ ਮੋਰਲ ਪੜ੍ਹਦੇ ਸੀਗੇ, ਉਹਦਾ ਮੋਰਲ ਇਹ ਹੁੰਦਾ ਸੀਗਾ ਕਿ ਜਿੱਥੇ ਚਾਹ ਉੱਥੇ ਰਾਹ।
ਜੀ,
ਇਹਦਾ ਮਤਲਬ ਜਿੱਥੇ ਤੁਹਾਨੂੰ ਕੋਈ ਲੋੜ ਲੱਗੀ ਹੈ, ਲੋੜ ਕਾਢ ਦੀ ਮਾਂ, ਹਾਂ, There is a।
where there is a will, there is a way.
ਜਿੱਥੇ ਤੁਸੀਂ ਕੁਝ ਚਾਹੁੰਦੇ ਹੋ, ਉਹਦੇ ਚੋਂ ਤੁਹਾਨੂੰ ਉਹਦੀ ਰਸਤਾ ਆਪਣੇ ਆਪ ਫਿਰ ਲੱਭਣ ਦੀ ਤੁਹਾਡੇ ਅੰਦਰ ਤਮੰਨਾ ਹੁੰਦੀ ਹੈ, ਤੇ ਜਦੋਂ ਤਮੰਨਾ ਹੁੰਦੀ ਹੈ, ਰਸਤਾ ਉੱਥੇ ਹੀ ਕਿਤੇ ਪਾਸੇ ਆਸੇ ਪਿਆ ਹੁੰਦਾ, ਫਿਰ ਉਹ ਬੰਦਾ ਉਹ ਰਸਤੇ ਪੈਂਦਾ ਹੈ। ਜੀ,
Thank you so much.
Shri Waheguru ji ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਸਿੱਖ ਕੌਮ ਦੇ ਪ੍ਰਸਿੱਧ ਕੀਰਤਨੀਏ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਸੰਗਤਾਂ ਨੂੰ ਗੁਰੂ ਦੀ ਇਲਾਹੀ ਬਾਣੀ ਵਿੱਚੋਂ ਰਸ ਭਿੰਨੇ ਕੀਰਤਨ ਨਾਲ ਨਿਹਾਲ ਕਰਨਗੇ। ਇਹਨਾਂ ਸਮਾਗਮਾਂ ਦਾ ਆਯੋਜਨ ਬੁੱਧਵਾਰ 15 ਮਈ ਤੋਂ ਸ਼ਨੀਵਾਰ 18 ਮਈ ਸ਼ਾਮ 6:30 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਅਤੇ 19 ਮਈ ਦਿਨ ਐਤਵਾਰ ਸਵੇਰੇ 10 ਵਜੇ ਤੋਂ ਦੁਪਹਿਰ 3 ਵਜੇ ਤੱਕ ਕੀਤਾ ਜਾਵੇਗਾ। ਇਸ ਦੌਰਾਨ ਰਾਗੀ ਭਾਈ ਰਣਧੀਰ ਸਿੰਘ ਜੀ, ਸਾਬਕਾ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ, ਕਥਾਵਾਚਕ ਭਾਈ ਬਰਿੰਦਰਪਾਲ ਸਿੰਘ ਜੀ ਦੇਹਰਾਦੂਨ ਵਾਲੇ ਕਥਾ ਕੀਰਤਨ ਰਾਹੀਂ ਸੰਗਤ ਨੂੰ ਨਿਹਾਲ ਕਰਨਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਹੋਣ ਵਾਲੇ ਇਹਨਾਂ ਸਮਾਗਮਾਂ ਦਾ ਸਿੱਧਾ ਪ੍ਰਸਾਰਣ D5 channel Punjabi ਤੇ ਵੀ ਹੋਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।